ਕੀ ਤੁਸੀਂ ਆਪਣੀ ਸ਼ਖਸੀਅਤ ਨੂੰ ਨਿਖਾਰਨਾ ਚਾਹੁੰਦੇ ਹੋ? ਕੀ ਤੁਸੀਂ ਵੀ ਚਾਹੁੰਦੇ ਵੀ ਹਰ ਕੋਈ ਬੰਦਾ ਤੁਹਾਡੇ ਨਾਲ ਗੱਲਬਾਤ ਕਰੇ, ਤੁਹਾਡੇ ਨਾਲ ਬੈਠਣਾ ਪਸੰਦ ਕਰੇ? ਤਾਂ ਇਹ ਪੰਜ ਚੀਜ਼ਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਧਾਰਨ ਕਰ ਲੈਂਦੇ ਹੋ, ਤਾਂ ਦੂਸਰਿਆਂ ਦੇ ਮੁਕਾਬਲੇ ਤੁਹਾਡੀ ਸ਼ਖਸੀਅਤ ਦੇ ਵਿੱਚ ਬਹੁਤ ਵਧੀਆ ਗੁਣ ਪੈਦਾ ਹੋ ਸਕਦੇ ਨੇ। ਪਹਿਲਾ ਹੈ ਜ਼ਿੰਮੇਵਾਰੀ ਨੂੰ ਸਵੀਕਾਰ ਕਰਨਾ। ਦੋਸਤੋ, ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜਿਹੜੀਆਂ ਆਪਣੀ ਜ਼ਿੰਮੇਵਾਰੀ ਨੂੰ ਸਵੀਕਾਰ ਨਹੀਂ ਕਰਦੇ, ਹਮੇਸ਼ਾ ਆਪਣੀਆਂ ਗਲਤੀਆਂ ਦਾ ਦੂਸਰਿਆਂ ਉੱਤੇ ਭਾਂਡਾ ਫੋੜ ਦਿੰਦੇ ਨੇ ਔਰ ਸ਼ਿਕਾਇਤੀ ਬਣ ਕੇ ਪੇਸ਼ ਆਉਂਦੇ ਨੇ। ਤਾਂ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਚੰਗੀ ਸ਼ਖਸੀਅਤ ਬਣਨਾ ਚਾਹੁੰਦੇ ਹੋ, ਤਾਂ ਤੁਹਾਡੇ ਅੰਦਰ ਇਹ ਗੁਣ ਹੋਣਾ ਬਹੁਤ ਜ਼ਰੂਰੀ ਹੈ, ਜ਼ਿੰਮੇਵਾਰੀ ਨੂੰ ਸਵੀਕਾਰ ਕਰਨਾ। ਪਰਿਵਾਰ ਦੀ ਜ਼ਿੰਮੇਵਾਰੀ ਤੇਰੇ ਸਿਰ ਤੇ ਹੈ ਔਰ ਆਪਣੇ ਸਮਾਜ ਦੀ ਜ਼ਿੰਮੇਵਾਰੀ ਵੀ ਉਸਾਰਨ ਵਾਸਤੇ ਤੇਰੀ ਜ਼ਿੰਮੇਵਾਰੀ ਹੈ, ਆਪਣੇ ਕੰਮ ਦੇ ਵਿੱਚ ਕਾਮਯਾਬ ਹੋਣਾ ਵੀ ਤੇਰੀ ਆਪਣੀ ਜ਼ਿੰਮੇਵਾਰੀ ਹੈ। ਸਿੱਖਣਾ, ਸਮਝਣਾ, ਸਾਰੀਆਂ ਚੀਜ਼ਾਂ ਨੂੰ ਠੀਕ ਕਰਨਾ ਤੇਰੀ ਹੀ ਜ਼ਿੰਮੇਵਾਰੀ ਰਹੇਗੀ। ਦੂਸਰਾ ਪੁਆਇੰਟ ਇਹ ਹੁੰਦਾ ਦੋਸਤੋ, ਅਗਰ ਤੁਸੀਂ ਚੰਗੇ ਸਰੋਤੇ ਬਣ ਜਾਂਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਚੰਗੇ ਇਨਸਾਨ ਬਣ ਕੇ ਨਜ਼ਰ ਆਓਗੇ, ਕਿਉਂਕਿ ਇੱਕ ਚੰਗਾ ਸਰੋਤਾ ਜੋ ਹੁੰਦਾ ਹੈਗਾ ਉਹ ਲੋਕਾਂ ਨੂੰ ਖੁੱਲੇ ਦਿਲੀ ਨਾਲ ਸਵੀਕਾਰ ਕਰਦਾ ਹੈ, ਸੁਣਦਾ ਹੈ ਔਰ ਗਲਤੀਆਂ ਨੂੰ ਮਹਿਸੂਸ ਕਰਦਾ ਹੈਗਾ ਔਰ ਆਪਣੇ ਆਪ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਣ ਵਾਸਤੇ ਕੋਸ਼ਿਸ਼ ਕਰਦਾ ਰਹਿੰਦਾ। ਅਗਰ ਤੁਸੀਂ ਐਕਸਟਰਾ ਆਰਡੀਨਰੀ ਇਨਸਾਨ ਬਣਨਾ ਚਾਹੁੰਦੇ ਹੋ ਤਾਂ ਦੂਸਰਾ ਗੁਣ ਤੁਹਾਡੇ ਅੰਦਰ ਹੋਣਾ ਬਹੁਤ ਜ਼ਰੂਰੀ ਹੈ, ਜਿਹਨੂੰ ਕਹਿੰਦੇ ਆ ਚੰਗੇ ਸਰੋਤੇ ਬਣਨ ਦਾ ਗੁਣ। ਤੀਸਰਾ ਗੁਣ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਐਕਸਟਰਾ ਆਰਡੀਨਰੀ ਬਣਾ ਦਿੰਦਾ, ਉਹ ਕਿਹੜਾ ਹੈਗਾ? ਨਿਮਰ ਹੋਣਾ। ਬਹੁਤ ਸਾਰੇ ਲੋਕਾਂ ਕੋਲੇ ਦੂਸਰਿਆਂ ਦੇ ਮੁਕਾਬਲੇ ਬਹੁਤ ਸਾਰੇ ਚੰਗੇ ਸੋਰਸ ਵੀ ਹੁੰਦੇ ਨੇ, ਉਹਨਾਂ ਅੰਦਰ ਚੰਗੇ ਗੁਣ ਵੀ ਹੁੰਦੇ ਨੇ, ਪਰ ਜੇ ਹੰਕਾਰ ਜੋ ਐਸੀ ਚੀਜ਼ ਹੈ ਜੋ ਤੁਹਾਡੀ ਨਿਮਰਤਾ ਨੂੰ ਭੰਗ ਕਰ ਦਿੰਦੀ ਹੈ। ਅਗਰ ਤੁਸੀਂ ਕਿੰਨੇ ਵੀ ਉੱਚੇ ਚਲੇ ਜਾਂਦੇ ਹੋ, ਹਰ ਛੋਟੇ ਨਾਲ, ਹਰ ਵੱਡੇ ਨਾਲ ਪਿਆਰ ਮੁਹੱਬਤ ਦੇ ਨਾਲ ਗੱਲ ਕਰਨਾ ਸਿੱਖ ਜਾਂਦੇ ਹੋ ਔਰ ਹਰ ਇੱਕ ਬੰਦੇ ਦੀ ਗੱਲ ਸੁਣ ਲੈਂਦੇ ਹੋ ਔਰ ਸੁਣਨ ਤੋਂ ਬਾਅਦ ਨਿਮਰਤਾ ਦੇ ਨਾਲ ਉਹਨੂੰ ਸਵੀਕਾਰ ਕਰਕੇ ਉਹਨੂੰ ਆਨਸਰ ਕਰਦੇ ਹੋ, ਤਾਂ ਛੋਟੇ ਬੰਦੇ ਨੂੰ ਵੀ ਤੁਹਾਡੇ ਨਾਲ ਬੈਠ ਕੇ ਇਹ ਮਹਿਸੂਸ ਨਾ ਹੋਵੇ ਵੀ ਤੂੰ ਇੱਕ ਬਹੁਤ ਐਟੀਟਿਊਡ ਵਾਲਾ ਇਨਸਾਨ ਹੈ। ਅਗਰ ਤੁਹਾਡੇ ਨਿਮਰ ਹੋਣ ਦਾ ਤੁਹਾਡੇ ਅੰਦਰ ਗੁਣ ਹੈ ਤਾਂ ਦੂਸਰਿਆਂ ਦੇ ਮੁਕਾਬਲੇ ਤੁਹਾਡੀ ਸ਼ਖਸੀਅਤ ਜੋ ਹੈ ਬਹੁਤ ਵੱਖਰੀ ਹੋਵੇਗੀ। ਚੌਥਾ ਗੁਣ ਜੋ ਹੈ, ਕਈ ਵਾਰ ਕੀ ਹੁੰਦਾ ਵੀ ਆਪਾਂ ਲੋਕਾਂ ਦੇ ਨਾਲ ਡਿਸਕਸ਼ਨ ਕਰਦੇ ਕਰਦੇ ਤਰਕ ਦੇ ਵਿੱਚ ਪੈ ਜਾਂਦੇ ਆ, ਤਾਂ ਤਕਰਾਰ ਕਰਨਾ ਸ਼ੁਰੂ ਕਰ ਦਿੰਦੇ ਆ। ਤਰਕ ਕਰਨਾ ਸਹੀ ਗੱਲ ਹੈ, ਪਰ ਤਕਰਾਰ ਕਰਨਾ ਇੱਕ ਬਹਿਸ ਦੀ ਤਰ੍ਹਾਂ ਹੁੰਦਾ ਹੈ। ਬਹਿਸ ਅਗਰ ਤੁਸੀਂ ਕਿਸੇ ਨਾਲ ਕਰਕੇ ਜਿੱਤ ਵੀ ਜਾਓਗੇ ਤਾਂ ਉਸ ਬਹਿਸ ਦੇ ਵਿੱਚ ਤੁਸੀਂ ਆਪਣੀ ਜਿੱਤ ਨੂੰ ਹਾਰ ਦੇ ਵਿੱਚ ਮਹਿਸੂਸ ਕਰੋਗੇ, ਕਿਉਂਕਿ ਲੋਕਾਂ ਦੇ ਨਾਲ ਬਹਿਸ ਕਰਨਾ ਬੰਦ ਕਰੋ, ਕਿਉਂਕਿ ਬਹੁਤ ਸਾਰੇ ਲੋਕ ਨੇ ਆਪਣੀ ਗੱਲ ਮੰਨਣਾ ਨਹੀਂ ਚਾਹੁੰਦੇ ਔਰ ਆਪਣੀ ਗੱਲ ਨੂੰ ਡਿੱਗਣ ਨਹੀਂ ਦੇਣਾ ਚਾਹੁੰਦੇ, ਉਹਨਾਂ ਦੇ ਹੰਕਾਰ ਹੈ, ਤਾਂ ਉੱਥੇ ਤੈਨੂੰ ਪਿੱਛੇ ਹਟਣਾ ਬਹੁਤ ਜ਼ਰੂਰੀ ਹੈ, ਤੇਰਾ ਉੱਥੇ ਚੁੱਪ ਕਰਨਾ ਬਹੁਤ ਜ਼ਰੂਰੀ ਹੈ। ਇੱਕ ਕਹਾਵਤ ਤੁਸੀਂ ਸੁਣੀ ਹੋਣੀ, ਇੱਕ ਚੁੱਪ ਸੌ ਸੁੱਖ। ਬਹੁਤ ਸਾਰੇ ਲੋਕ ਨੇ ਜਿਹੜੇ ਹੰਕਾਰੀ ਹੁੰਦੇ ਨੇ, ਉਹਨਾਂ ਦੇ ਸਾਹਮਣੇ ਤੁਹਾਡਾ ਚੁੱਪ ਰਹਿਣਾ ਬਹੁਤ ਜ਼ਰੂਰੀ ਹੁੰਦਾਗਾ। ਤੁਹਾਡੀ ਚੁੱਪ ਬਹੁਤ ਕੁਝ ਬੋਲ ਕੇ ਆਪਣੇ ਆਪ ਬਿਆਨ ਕਰ ਦਿੰਦੀ ਹੈ। ਪੰਜਵਾਂ ਜੋ ਗੁਣ ਹੈ ਜੋ ਤੁਹਾਨੂੰ ਐਕਸਟਰਾ ਆਰਡੀਨਰੀ ਬਣਾ ਦੇਗਾ ਦੋਸਤੋ, ਉਹ ਇਹ ਹੈ ਵੀ ਜਦੋਂ ਵੀ ਕਿਤੇ ਜਾਓ, ਜਦੋਂ ਵੀ ਕਿਤੇ ਤੁਸੀਂ ਡਿਸਕਸ਼ਨ ਕਰੋ, ਆਪਣੀ ਜੀਭ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਭਾਵ ਤੁਸੀਂ ਆਪਣੇ ਸ਼ਬਦਾਂ ਸ਼ਬਦਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਵਰਤੋ, ਕਿਉਂਕਿ ਤੁਹਾਡੇ ਸ਼ਬਦ ਕਿਸੇ ਨੂੰ ਉਸਾਰ ਵੀ ਸਕਦੇ ਨੇ, ਤੁਹਾਡੇ ਸ਼ਬਦ ਕਿਸੇ ਨੂੰ ਉਜਾੜ ਵੀ ਸਕਦੇ ਨੇ। ਤਾਂ ਆਪਣੇ ਸ਼ਬਦਾਂ ਨੂੰ ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਿੱਥੇ ਵੀ ਤੁਸੀਂ ਕੰਮ ਕਰਦੇ ਹੋ, ਜਿੱਥੇ ਜਿੱਥੇ ਤੁਸੀਂ ਜਾਂਦੇ ਹੋ, ਵਿਚਰਦੇ ਹੋ, ਤਾਂ ਆਪਣੇ ਸ਼ਬਦਾਂ ਨੂੰ ਸਾਵਧਾਨੀ ਨਾਲ ਵਰਤਣਾ ਸਿੱਖੋ, ਕਿਉਂਕਿ ਜਿੱਦਾਂ ਦੇ ਤੁਸੀਂ ਸ਼ਬਦ ਵਰਤੋਗੇ ਤਾਂ ਉਦਾਂ ਦੀ ਸ਼ਖਸੀਅਤ ਬਣ ਕੇ ਲੋਕਾਂ ਦੇ ਸਾਹਮਣੇ ਪੇਸ਼ ਆਵੇਗੀ। ਇਹ ਪੰਜ ਗੁਣ ਨੇ ਜੋ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਧਾਰਨ ਕਰ ਲੈਂਦੇ ਹੋ ਤਾਂ ਦੂਸਰਿਆਂ ਦੇ ਮੁਕਾਬਲੇ ਤੁਸੀਂ ਐਕਸਟਰਾਆਰਡੀਨਰੀ ਇਨਸਾਨ ਬਣ ਜਾਂਦੇ ਹੋ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।